ਹਾਂਜੀ ਦੋਸਤੋ, ਅੱਜ ਮਿਤੀ ਇੱਕੀ ਜਨਵਰੀ ਦੋ ਹਜ਼ਾਰ ਚੌਵੀ, ਦਿਨ ਐਤਵਾਰ ਦੀ ਸਵੇਰ ਸੀਰ ਵਲੰਟੀਅਰ ਬਾਬਾ ਰਤਨ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਦੇ ਸਾਹਮਣੇ, ਜੋ ਕਿ ਪੋਸਟ ਆਫਿਸ ਫਰੀਦਕੋਟ ਦੇ ਨੇੜੇ ਮੰਡੀ ਦੀ ਕੰਧ ਦੇ ਨਾਲ ਨਾਲ ਪਿਛਲੇ ਕਈ ਸਾਲਾਂ ਤੋਂ ਇੱਥੇ ਪੌਦੇ ਲਗਾਉਣ ਦਾ ਕਾਰਜ ਚੱਲ ਰਿਹਾ ਸੀ। ਇਸ ਥਾਂ ਤੇ ਚਾਰ ਪੰਜ ਪੌਦੇ ਨਵੇਂ ਲੱਗਦੇ ਹਨ ਤਾਂ ਉਹਨਾਂ ਦੀ ਤਿਆਰੀ ਕਰਨ ਲਈ ਟੋਏ ਮਾਰੇ ਜਾ ਰਹੇ ਹਨ। ਤੁਸੀਂ ਵੇਖ ਰਹੇ ਹੋ ਕਿ ਕਿੰਨੇ ਮਲਬੇ ਨਾਲ ਮੁਸ਼ੱਕਤ ਕਰਨੀ ਪੈ ਰਹੀ ਹੈ। ਲਗਭਗ ਦੋ ਫੁੱਟ ਡੂੰਘਾ ਟੋਇਆ ਵੱਜ ਚੁੱਕਿਆ ਹੈ, ਪਰ ਹਜੇ ਮਲਬਾ ਥੱਲੇ ਖਤਮ ਨਹੀਂ ਹੋਇਆ। ਰੋਡ ਕੱਢ ਕੇ ਹੁਣ ਜਦੋਂ ਲੱਗਦਾ ਵੀ ਸੇਫ ਕੰਮ ਹੋ ਗਿਆ, ਮਸ਼ੀਨ ਚੱਲ ਸਕਦੀ ਹੈ, ਜੋ ਕਿ ਮੈਡਮ ਸੁਪਾਲੀ ਜੈਨ ਜੀ ਵੱਲੋਂ ਸੀਰ ਸੰਸਥਾ ਨੂੰ ਭੇਂਟ ਕੀਤੀ ਗਈ ਸੀ, ਦੀ ਸੁਚੱਜੀ ਵਰਤੋਂ ਹੋ ਰਹੀ ਹੈ। ਮੌਸਮ ਖੁੱਲਣ ਤੇ ਇਹਨਾਂ ਟੋਇਆਂ ਵਿੱਚ ਪੌਦੇ ਲਗਾਏ ਜਾਣਗੇ। ਕੁਝ ਮੈਂਬਰ ਅਗਲੇ ਟੋਏ ਦੀ ਤਿਆਰੀ ਵਿੱਚ ਲੱਗੇ ਹੋਏ ਹਨ।
ਅਬ ਮਿੱਟੀ ਕੱਢ ਸਾਰੀ, ਮਿੱਟੀ ਮਿੱਟੀ ਪਰਾਂ ਕਰ ਦੇ। ਅਭੀ ਕੱਢ ਮਿੱਟੀ, ਅਭੀ ਕੱਢ ਮਿੱਟੀ, ਚੱਕ ਉੱਤੋਂ ਦੀ ਮਿੱਟੀ ਚੱਕੀ ਜਾਊ। ਧਿਆਨ ਨਾਲ ਮੇਰੇ ਮੂੰਹ ਨਾ ਮਾਰ।
ਪਿਛਲੇ ਸਮੇਂ ਵਿੱਚ ਇੱਥੇ ਇੰਟਰਲੋਕਿੰਗ ਦਾ ਫੁੱਟਪਾਥ ਬਣਨ ਕਰਕੇ ਮਲਬਾ ਇੱਥੇ ਹੀ ਸੁੱਟ ਦਿੱਤਾ ਗਿਆ ਸੀ, ਜਿਸ ਕਰਕੇ ਟੋਏ ਬਣਾਉਣ ਵਿੱਚ ਕਾਫੀ ਦਿੱਕਤ ਆ ਰਹੀ ਹੈ।
ਚੱਲ ਕਰ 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 ਮਿੱਟੀ ਕਰ।
ਸੁਨੀਲ ਜੀ, ਮਿੱਟੀ ਤੇ ਤਾਜ਼ੀ ਪਾਉਣੀ ਪੈਣੀ, ਲੈ ਕੇ।
ਕੱਲ੍ਹ ਨੂੰ ਪਾ ਦਿਓ, ਕੱਲ੍ਹ ਨੂੰ ਪਾ ਦਿਓ, ਗੱਟਿਆਂ 'ਚ ਭਰ ਲੈ।
ਇਹ ਤਾਂ ਮਲਬੇ ਵਾਲੀ ਆ।
ਅੱਛੇ ਮਾਰੋ।
ਇਹਨਾਂ ਟੋਇਆਂ ਦਾ ਮਲਬਾ ਕੱਢ ਕੇ ਇਹਨਾਂ ਵਿੱਚ ਨਵੀਂ ਮਿੱਟੀ ਪਾਈ ਜਾਊਗੀ ਤੇ ਫਿਰ ਪੌਦੇ ਲਗਾਏ ਜਾਣਗੇ।
ਚੱਲ ਕਾਪੀਆ ਵੀ ਕਰ ਲਈ।
ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਸੀਂ ਆਪਣੇ ਪੱਧਰ ਤੇ ਪੌਦੇ ਲਗਾ ਸਕਦੇ ਹੋ, ਸੀਰ ਸੰਸਥਾ ਸਹਿਯੋਗ ਕਰਨ ਲਈ ਤਿਆਰ ਬਰ ਤਿਆਰ ਹੈ। ਜੋ ਪਹਿਲਾਂ ਪੌਦੇ ਲੱਗੇ ਹੋਏ ਹਨ, ਉਹਨਾਂ ਨੂੰ ਬਚਾਉਣਾ ਇਸ ਤੋਂ ਵੀ ਵੱਧ ਜ਼ਰੂਰੀ ਹੈ। ਸੋ ਸਭ ਦੋਸਤਾਂ ਨੂੰ ਬੇਨਤੀ ਹੈ ਕਿ ਆਪਣੇ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ ਵਿੱਚ ਸਹਿਯੋਗ ਕਰੋ।
ਦਰਿਆ ਦਰਿਆ।
ਧੰਨਵਾਦ ਦੋਸਤੋ।
ਇੰਟਰਲੋਕ ਸੱਟੀ ਹੋਣੀ ਥੱਲੇ ਨੂੰ।